ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ। ਇਹ ਮਹੀਨੇ ਦੇ ਹਰ ਸ਼ੁੱਕਰਵਾਰ ਨੂੰ ਇਸੇ ਜਗ੍ਹਾ ਤੇ ਲੱਗਦੀ ਹੈ। ਰਮਦਿੱਤੇ ਵਾਲੀਆਂ ਜਿਹੜੀਆਂ ਕੈਂਚੀਆਂ ਨੇ ਦੋਸਤੋ, ਉਹਦੇ ਬਿਲਕੁਲ ਨਾਲ, ਹਸਪੀਟਲ ਦੇ ਨਾਲ ਸੱਜੇ ਹੱਥ ਗਰਾਊਂਡ 'ਚ ਇਹ ਮੰਡੀ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ sahiwal ਗਾਂ ਦਿਖਾਉਂਦੇ ਆ ਦੋਸਤੋ, ਤਾਜੀ ਸੂਈ ਹੋਈ ਹੈ। ਇੱਕ ਵਾਰ ਮੂੰਹ ਮੱਥਾ ਦੇਖ ਲਓ ਗਾਂ ਦਾ, ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾਉਂਗਾ, ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ। ਥਣ ਹਵਾਨਾ ਦੇਖ ਲਓ ਦੋਸਤੋ ਇੱਕ ਵਾਰ ਨੇੜ ਤੋਂ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਲਖਵੀਰ ਸਿੰਘ ਹੈ ਜੀ।
ਉੱਚੀ ਬੋਲੋ।
ਲਖਵੀਰ ਸਿੰਘ ਜੀ।
ਲਖਵੀਰ ਸਿੰਘ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਹੋ?
ਖਿਆਲਾ ਕਲਾਂ ਤੋਂ ਜੀ।
ਖਿਆਲਾ ਕਲਾਂ ਤੋਂ।
ਹਾਂਜੀ।
ਬਾਈ ਵਪਾਰ ਦਾ ਕੰਮ ਹੈ ਕਿ ਦੁੱਧ ਪੀਣ ਨੂੰ ਡੰਗਰ ਰੱਖਦੇ ਹੋ?
ਨਹੀਂ ਜੀ, ਆਪਾਂ ਦੁੱਧ ਪੀਣ ਨੂੰ ਹੀ ਰੱਖਦੇ ਹਾਂ ਜੀ।
ਅੱਛਾ, ਇਹ ਵਿਕਾਊ ਹੈ?
ਹਾਂਜੀ।
ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਨੌ ਦਿਨ ਹੋ ਗਏ ਜੀ, ਬੁੱਧਵਾਰ ਦੀ ਸੂਈ ਹੋਈ ਹੈ ਜੀ।
ਅੱਛਾ ਜੀ, ਬੱਚਾ ਕੀ ਹੈ ਨਾਲ?
ਹਾਂਜੀ। ਬੱਸਾ ਜੀ।
ਬੱਚਾ। ਦੁੱਧ ਕਿੰਨਾ ਤਿਆਰ ਹੈ ਹੁਣ?
ਦੁੱਧ ਹੈ ਗਿਆਰਾਂ ਸਾਢੇ ਗਿਆਰਾਂ ਕਿਲੋ।
ਗਿਆਰਾਂ ਕਿਲੋ।
ਹਾਂਜੀ।
ਰੇਟ ਕੀ ਕਰਦੇ ਹੋ ਇਹਦਾ?
ਰੇਟ ਇਹਦਾ ਪੰਤਾਲੀ ਕਰਦੇ ਆ ਜੀ।
ਕਿੰਨੇ ਰੁਪਈਆਂ ਦੀ ਛੱਡ ਦੋਗੇ?
ਰੇਟ ਤਾਂ ਦੇਣ ਲੈਣੀ ਪਿਆ ਜੀ, ਬਾਕੀ ਮੌਕੇ ਤੇ ਹੋ ਜੂਗੀ ਦੇਣ ਲੈਣੀ ਪਿਆ।
ਹੈਂ? ਅੱਛਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਆਪਣਾ ਨੰਬਰ ਬੋਲ ਦਿਓ ਵੀਰ।
ਨੰਬਰ ਅਠਾਨਵੇਂ ਸੱਤ ਸੌ ਛਿਆਸੀ ਚੁਰਾਸੀ ਪੰਜ ਪਝੱਤਰ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਠੰਡੀ ਸੀਲ ਆ ਬਾਈ, ਲੱਤ ਵਗੈਰਾ ਤਾਂ ਨਹੀਂ ਚੱਕਦੀ?
ਹਾਂਜੀ ਹਾਂਜੀ, ਨਾ ਨਾ, ਪੂਰੀ ਠੰਡੀ ਸੀਲ ਹੈ ਜਾਂ ਮਰਜ਼ੀ ਆ।
ਅੱਛਾ, ਇੱਕ ਵਾਰ ਤੋੜ ਕੇ ਦਿਖਾ ਦੇ ਗਾਂ ਨੂੰ।
ਚਲੋ ਕੋਈ ਹਾਂਜੀ, ਵਧੀਆ ਜੀ, ਸੈੱਟ ਹੈ।
ਛੋਟੇ ਕੱਦ 'ਚ ਹੈ ਦੋਸਤੋ, ਨਾਰਮਲ ਢਾਂਚੇ ਦੀ ਆ, ਚੌੜੇ ਢਾਂਚੇ ਦੀ ਆ, ਸਾਹੀਵਾਲ ਹੈ। ਥਣ ਹਵਾਨਾ ਇੱਕ ਵਾਰ ਨੇੜ ਤੋਂ ਦੇਖ ਲਓ। ਨੌ ਦਿਨ ਹੋ ਗਏ ਸੂਈ ਨੂੰ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ। ਬਸ ਕਮਾਲ ਹੈ ਬਾਈ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਗਾਂ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਗਾਂ ਲੈ ਸਕਦੇ ਹੋ ਦੋਸਤੋ। ਵੀਡੀਓ ਦੇ ਮਾਧਿਅਮ ਰਾਹੀਂ ਡੰਗਰ ਦਾ ਇੱਕ ਆਈਡੀਆ ਆ ਜਾਂਦਾ, ਬਾਕੀ ਖਰੀਦਣੀ ਤੁਸੀਂ ਆਪਣੀ ਤਸੱਲੀ ਕਰਕੇ ਨੇੜ ਆ ਕੇ। ਨੰਬਰ ਚੱਲੂਗਾ ਬਾਈ ਦਾ ਸਕਰੀਨ ਤੇ। ਜਿਹੜੇ ਵੀਰ ਨੂੰ ਇਹ ਸਾਹੀਵਾਲ ਗਾਂ ਪਸੰਦ ਆਉਂਦੀ ਹੈ, ਬਾਈ ਨਾਲ ਫੋਨ ਨੰਬਰ ਤੇ ਕਨੈਕਟ ਕਰਕੇ ਗਾਂ ਨੂੰ ਖਰੀਦ ਸਕਦਾ ਹੈ। ਥਣ ਹਵਾਨਾ ਇੱਕ ਵਾਰ ਨੇੜ ਤੋਂ ਫੇਰ ਦਿਖਾ ਦਿੰਦਾ। ਠੰਡੀ ਸੀਲ ਆ, ਬਾਈ ਕਹਿੰਦਾ ਕੋਈ ਪੈਰ ਨਹੀਂ ਚੱਕਦੀ। ਖਿਆਲਾਂ ਕਲਾਂ ਬਾਈ ਦਾ ਪਿੰਡ ਹੈ, ਮਾਨਸਾ ਦੇ ਨੇੜੇ। ਮੂੰਹ ਮੱਥਾ ਦੇਖ ਲਓ ਦੋਸਤੋ ਗਾਂ ਦਾ ਇੱਕ ਵਾਰੀ। ਆਹ ਪਿੱਛੇ ਇਹਦੇ ਬੱਚਾ ਹੈ ਦੋਸਤੋ, ਸਾਹੀਵਾਲ ਦਾ ਹੀ ਹੈ ਇਹ ਵੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।